ਇਹ ਜੱਗੂ ਬਾਈ ਮਾਡਲ ਦੋ ਹਜ਼ਾਰ ਇੱਕੀ ਆ।
ਇੱਕੀ ਮਾਡਲ ਹੈ ਜੀ, ਠੀਕ ਆ।
ਹੁਣ ਜਿਵੇਂ ਸੀ ਆਰ ਡੀ ਆ ਕੇ ਥੋੜਾ ਗਾਹਕ ਉਹ ਤੋਂ ਉਹ ਕਰਦਾ, ਮੈਕੋ ਪੰਪ ਵਾਲੀ ਥੋੜੀ ਵੱਧ ਡਿਮਾਂਡ ਆ।
ਠੀਕ ਹੈ ਜੀ।
ਕਹਿੰਦਾ ਜਦੋਂ ਟਰੈਕਟਰ ਲਿਆਂਦਾ, ਕਹਿੰਦਾ ਪੀਵੀ ਪੈਂਹਠ ਬੰਦੇ ਘੈਂਟ, ਕਹਿੰਦਾ ਚਲਾਉਂਦੇ ਚਲਾਉਂਦੇ ਘੱਟੇ ਨੇ, ਛੇਤੀ ਉਹ ਚੇਂਜ ਕਰ ਦਿੰਦੇ ਆ।
ਅੱਛਾ, ਠੀਕ ਹੈ ਜੀ, ਠੀਕ ਹੈ, ਬਿਲਕੁਲ ਬਾਈ, ਪੱਕੀ ਗੱਲ ਆ ਬਾਈ। ਇਹ ਕਿਸੇ ਨੇ ਰੁਪਈਏ ਘੱਟ ਲਾਉਣੇ ਹੁੰਦੇ ਆ, ਡੀਆਈ ਲੈਣਾ ਹੁੰਦਾ।
ਵੀਰੇ ਕੰਡੀਸ਼ਨ ਦੇਖ ਜੱਗੂ ਵੀਰੇ, ਦੋ ਹਜ਼ਾਰ ਪੰਦਰਾਂ ਵਰਗੀ ਕੰਡੀਸ਼ਨ ਆ ਟਰੈਕਟਰ ਦੀ ਰੇ ਨਾਲ ਵੀਰੇ।
ਹਾਂ, ਬਿਲਕੁਲ ਸਾਫ਼ ਆ ਬਾਈ ਟਰੈਕਟਰ। ਓਰੀਜਨਲ ਆ ਬਾਈ ਟਰੈਕਟਰ। ਠੀਕ ਹੈ ਜੀ। ਕਬੂਟਾ ਦਿਖਾਏ ਸੀ ਆਪਾਂ ਨੇ ਬਵੰਜਾ ਜ਼ੀਰੋ ਦੋ, ਬਵੰਜਾ ਜ਼ੀਰੋ ਚਾਰ ਦਿਖਾਇਆ ਸੀਗਾ। ਜੌਂਡੀਅਰ ਦੋ ਹਜ਼ਾਰ ਗਿਆਰਾਂ ਮਾਡਲ, ਸਾਰਾ ਓਰੀਜਨਲ ਟਰੈਕਟਰ। ਹਾਲੈਂਡ ਦਿਖਾਏ ਸੀ ਛੱਤੀ ਤੀਹ, ਠੀਕ ਹੈ ਜੀ। ਤੇ ਇੱਕ ਬਾਈ ਨੇ ਕੋਲ ਫਾਰਮ ਟਰੈਕ ਸੀਗਾ ਸੱਠ ਦੋ ਹਜ਼ਾਰ ਤੇਈ ਮਾਡਲ। ਤੇ ਅੱਜ ਆਪਾਂ ਤੁਹਾਨੂੰ ਅੰਦਰ ਖੜ੍ਹੇ ਆ ਟਰੈਕਟਰ ਉਹ ਦਿਖਾਉਣੇ ਆ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਬਾਈ, ਫਿਰ ਜ਼ਿਆਦਾ ਲੰਬੀ ਵੀਡੀਓ ਆਪਾਂ ਪਾਉਂਦੇ ਨਹੀਂ ਗੇ, ਤੁਹਾਨੂੰ ਪਤਾ ਜੀ। ਤੇ ਜਿਹੜੇ ਅੰਦਰ ਟਰੈਕਟਰ ਖੜ੍ਹੇ ਅੱਜ ਆਪਾਂ ਨੇ ਤੁਹਾਨੂੰ ਉਹਨਾਂ ਬਾਰੇ ਜਾਣਕਾਰੀ ਦੇਣੀ ਹੈ ਜੀ, ਠੀਕ ਹੈ ਜੀ। ਅੰਦਰ ਵੀ ਤਕਰੀਬਨ ਪੰਦਰਾਂ ਤੋਂ ਵੀਹ ਟਰੈਕਟਰ ਖੜ੍ਹੇ ਨੇ ਜੀ। ਤੇ ਬਾਈ ਆ ਅੱਜ ਇਹਨਾਂ ਬਾਰੇ ਦੱਸ ਦਈਏ ਟਰੈਕਟਰਾਂ ਬਾਰੇ ਜੀ।
ਹਾਂਜੀ ਵੀਰੇ, ਹਾਂਜੀ।
ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਹਾਲੈਂਡ ਆ ਜੀ ਪਚਵੰਜਾ ਸੌ, ਦਸ ਮਾਡਲ ਹੈ ਜੀ, to High low medium ਵਾਲਾ, ਠੀਕ ਹੈ ਜੀ, ਥ੍ਰੀ ਸਪੀਡ।
ਇਹ ਦੋ ਹਜ਼ਾਰ ਦਸ ਮਾਡਲ ਹੈ ਵੀਰੇ। ਹਾਂਜੀ, high low medium. ਹਾਂਜੀ ਹਾਂਜੀ
ਇਹਦਾ ਬਾਈ ਆਪਣਾ ਟਰੈਕਟਰ ਓਰੀਜਨਲ ਹੈ ਕਿਵੇਂ ਜੀ?
ਵੀਰੇ, ਮਾੜੀ ਮੋਟੀ ਟੱਚਿੰਗ ਹੋਊਗੀ।
ਠੀਕ ਹੈ ਜੀ।
ਹਾਂਜੀ,
ਬਾਈ ਜੇ ਹੋਊਗਾ ਮਾੜੀ ਮੋਟੀ, ਜਿਵੇਂ ਬਾਈ ਕਹਿੰਦਾ ਵੀ ਮਾੜੀ ਮੋਟੀ ਹਲਕੀ ਫੁਲਕੀ ਕਿਸੇ ਟਰੈਕਟਰ ਤੇ ਹੋ ਸਕਦੀ।
ਲੈਂਕਾਂ ਲੋਕਾਂ ਦੀ ਹੋਊ ਵੀਰੇ, ਉੱਦਾਂ ਨਹੀਂ।
ਠੀਕ ਹੈ ਜੀ, ਓਕੇ ਜੀ। ਟਰੈਕਟਰ ਬਾਈ ਠੀਕ, ਹਾਂ ਟਰੈਕਟਰ ਸਾਫ਼ ਆ ਬਾਈ।
ਬਾਕੀ ਨਵਾਂ ਬਹੁਤ ਆ ਵੀਰੇ, ਬਿਨਾਂ ਟਰਬੋ ਤੋਂ ਆ ਵੀਰੇ ਇਹ।
ਅੱਛਾ, ਬਿਨਾਂ ਟਰਬੋ ਤੋਂ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ, ਠੀਕ ਹੈ ਜੀ।
ਹਾਂਜੀ, ਡਬਲ ਡਿਸਟ੍ਰੀਬਿਊਟਰ ਇਹਨੂੰ। ਹਾਂਜੀ,
ਉਹਦੇ ਬਾਅਦ 'ਚ ਬਾਈ ਅੱਠ ਸੌ ਪਚਵੰਜਾ ਖੜਾ, ਅੱਠ ਸੌ ਪਚਵੰਜਾ ਤੇ ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਹੈ ਜੀ। ਜਮਾਂ ਨਵਾਂ ਟਰੈਕਟਰ ਦੇਖੋ ਜੀ। ਬਾਈ ਜੀ ਮਾਡਲ ਕਿਹੜਾ ਜੀ?
ਦੋ ਹਜ਼ਾਰ ਇੱਕੀ ਹੈ ਜੀ।
ਇੱਕੀ ਮਾਡਲ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਵੀਰੇ,
ਸੋਲਾਂ ਟਾਇਰਾਂ ਵਾਲਾ ਬਾਈ, ਸੋਲਾਂ ਟਾਇਰਾਂ 'ਚ ਆ। ਮਗਰਾੜ ਦੇਖੋ ਟਰੈਕਟਰ ਦੇ ਬਹੁਤ ਸਾਫ਼ ਸੁਥਰੇ ਪਏ ਆ ਜੀ। ਟੈਟੂ ਨਾਲ ਦੇ ਬਾਈ ਟਰੈਕਟਰ ਦੇ ਜੀ?
ਹਾਂਜੀ ਵੀਰੇ।
ਠੀਕ ਹੈ ਜੀ। ਮੁਰਲੇ ਟਾਇਰ ਬਾਈ ਦੂਜੇ ਪਏ ਹੋਏ ਰੇਡੀਅਲ। ਟਰੈਕਟਰ ਦੀ ਕੰਡੀਸ਼ਨ ਦੇਖੋ, ਕਿਤੋਂ ਨਹੀਂ ਖੁੱਲਿਆ ਵਾ ਟਰੈਕਟਰ ਜੀ, ਠੀਕ ਹੈ ਜੀ। ਲਓ ਜੀ, ਇੱਧਰੋਂ ਬੈਟਰੀ ਬਕਸੇ ਦਾ ਰੰਗ ਰੁੰਗ ਸਾਰਾ ਪੂਰਾ ਚੰਗਾ ਟਰੈਕਟਰ ਹੈ। ਤੇ ਬਾਕੀ ਬਾਈ ਰੇਟ ਵਾਲਾ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਕੋਈ ਜਾਣਕਾਰੀ ਲੈਣੀ ਹੋਈ ਰੇਟ ਬਾਰੇ ਤਾਂ ਫੋਨ ਤੇ ਕਰ ਲਿਓ, ਕਿਉਂਕਿ ਆਪਾਂ ਵੀਡੀਓ ਵਿੱਚ ਰੇਟ ਨਹੀਂ ਦੱਸ ਰਹੇ ਟਰੈਕਟਰਾਂ ਦਾ, ਠੀਕ ਹੈ ਜੀ। ਮਾਡਲ ਇੱਕੀ ਹੈ ਜੀ, ਸੋਲਾਂ ਟਾਇਰਾਂ ਵਾਲਾ ਟਰੈਕਟਰ। ਤੇ ਅੱਗੇ ਸੱਤ ਸੌ ਚੁਤਾਲੀ ਬਾਈ, ਇਹਦਾ ਨਵਾਂ ਹੀ ਆ ਟਰੈਕਟਰ।
ਇਹ ਹਾਂਜੀ ਵੀਰੇ, ਥੋੜੇ ਘੰਟੇ ਹੀ ਚੱਲੇ ਆ।
ਠੀਕ ਹੈ ਜੀ, ਘੱਟੇ ਚੱਲਿਆ ਵਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸੱਤ ਸੌ ਚੁਤਾਲੀ ਬਾਈ, to speed F E side gear ਦੇ ਵਿੱਚ, ਠੀਕ ਹੈ ਜੀ। ਬਾਈ ਮੈਂ ਤਾਂ ਐਂ ਸਮਝਦਾ ਕਿਤੇ ਵੀ ਸਾਈਡ ਗੇਅਰ 'ਚ ਦੂਆ ਐਕਸ ਟੀ ਆਉਂਦਾ ਜੀ।
ਨਹੀਂ, ਐਫ ਈ 'ਚ ਵੀ ਆ ਗਿਆ ਤਾਂ ਵੀਰੇ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਈਡ ਗੇਅਰ ਵਾਲਾ। ਹਾਂਜੀ,
ਪੂਰਾ ਬਾਈ ਗਿਣਤੀ ਦੇ ਘੰਟੇ ਟਰੈਕਟਰ ਚੱਲਿਆ ਵਾ। ਤੇਈ ਮਾਡਲ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ ਜੀ, ਠੀਕ ਹੈ ਜੀ, ਜਮਾਂ ਨਵਾਂ ਟਰੈਕਟਰ ਹੈ।
ਤੇਈ ਜੀ, ਤੇਈ। ਹਾਂਜੀ
ਉਹਦੇ ਬਾਅਦ ਸੋਨਾਲੀਕਾ ਪੈਂਤੀ ਹੈ ਜੀ, ਡੀ ਆਈ।
ਹਾਂਜੀ।
ਇਹ ਬਾਈ ਆਪਣੇ ਟਾਇਰ ਬਾਰਾਂ ਦੇ ਦੇ ਜੀ?
ਨਹੀਂ, ਤੇਰਾਂ ਟਾਇਰਾਂ ਵਾਲਾ ਵੀਰੇ।
ਅੱਛਾ, ਤੇਰਾਂ ਦੇ ਆ, ਠੀਕ ਆ, ਮੈਨੂੰ ਬਾਰਾਂ ਦੇ ਲੱਗੇ ਦੂਰੋਂ।
ਹਾਂਜੀ, ਵੱਡੇ ਟਾਇਰ ਦੇਖ ਕੇ ਲੱਗਦਾ ਨਾ।
ਹਾਂ ਠੀਕ ਹੈ ਜੀ, ਸਹੀ ਗੱਲ ਆ ਬਾਈ, ਸੋਲਾਂ ਟਾਇਰ ਦੇਖ ਕੇ ਛੋਟੇ ਲੱਗਦੇ ਆ ਬਾਕੀ ਟਾਇਰ।
ਹਾਂ, ਛੋਟੇ ਲੱਗਦੇ ਨੇ ਵੀਰੇ।
ਠੀਕ ਹੈ ਜੀ। ਟਰੈਕਟਰ ਇਹ ਵੀ ਨਵਾਂ ਹੀ ਆ ਬਾਈ, ਚੌਵੀ ਮਾਡਲ ਹੈ ਜੀ, ਠੀਕ ਹੈ।
ਨਵਾਂ ਚੌਵੀ ਮਾਡਲ ਹੈ ਵੀਰੇ। ਹਾਂਜੀ
ਪੂਰਾ ਚੰਗਾ ਟਰੈਕਟਰ ਹੈ ਬਾਈ, ਕੰਡੀਸ਼ਨ ਦੇਖ ਲਓ ਟਰੈਕਟਰ ਦੀ, ਮਰਾੜ ਮੁਰਾੜ ਐਨ ਬਹੁਤ ਵਧੀਆ ਪਏ ਆ, ਸਾਫ ਸੁਥਰਾ ਟਰੈਕਟਰ ਹੈ। ਤੇ ਜਿੰਨੇ ਵੀ ਟਰੈਕਟਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸਾਰੇ ਵੀਹ ਤੋਂ ਉੱਪਰ ਵਾਲੇ ਮਾਡਲ ਨੇ ਟਰੈਕਟਰ, ਠੀਕ ਹੈ ਜੀ। ਕਿਸੇ ਨੇ ਵੀ ਇੱਕ ਵਾਰ ਨਵਾਂ ਟਰੈਕਟਰ ਲੈਣਾ ਆ ਕੇ ਦੇਖ ਲਓ, ਤੁਹਾਡਾ ਨਵੇਂ ਨਾਲੋਂ ਕਾਫੀ ਪੈਸੇ ਬਚਣਗੇ ਟਰੈਕਟਰਾਂ 'ਚ ਬਾਈ। ਸੈਂਟਰ ਗੇਅਰ ਵਾਲਾ ਬਾਈ ਇਹ, ਠੀਕ ਹੈ ਜੀ। ਉਹ ਉਨਤਾਲੀ ਐਚ ਪੀ ਕੈਟਾਗਰੀ ਵਾਲਾ ਟਰੈਕਟਰ ਹੈ ਜੀ।
ਡਿਸਟ੍ਰੀਬਿਊਟਰ ਵੀ ਲੱਗਿਆ ਬਾਈ ਨੂੰ, ਹਨਾ ਜੀ?
ਹਾਂਜੀ ਵੀਰੇ, ਲੱਗਿਆ ਹੋਇਆ ਵੀਰੇ।
ਹਾਂਜੀ ਹਾਂ, ਬਿਲਕੁਲ ਜੀ। ਤੇ ਅੱਗੇ ਖੜਾ ਬਾਈ ਜੀ ਨੋਵੋ ਸੱਤ ਸੌ ਪਚਵੰਜਾ ਜੀ। ਇਹ ਵੀ ਟਰੈਕਟਰ ਬਾਈ ਉੱਚਾ ਮਾਡਲ। ਕਿ ਬਾਈ ਕਿਹੜਾ ਮਾਡਲ ਹੈ ਜੀ ਇਹ?
ਇਹ ਜੱਗੂ ਬਾਈ ਮਾਡਲ ਦੋ ਹਜ਼ਾਰ ਇੱਕੀ ਆ।
ਇੱਕੀ ਮਾਡਲ ਹੈ ਜੀ, ਠੀਕ ਆ।
ਹੁਣ ਜਿਵੇਂ ਸੀ ਆਰ ਡੀ ਆ ਕੇ ਥੋੜਾ ਗਾਹਕ ਉਹ ਤੋਂ ਉਹ ਕਰਦਾ, ਮੈਕੋ ਪੰਪ ਵਾਲੀ ਥੋੜੀ ਵੱਧ ਡਿਮਾਂਡ ਆ।
ਠੀਕ ਹੈ ਜੀ,
ਇਹ ਇਨਲਾਈਨ ਪੰਪ ਆ ਜੀ।
ਠੀਕ ਆ। ਇੱਕੀ ਮਾਡਲ ਬਾਈ, ਇਨਲਾਈਨ ਪੰਪ ਵਾਲਾ।
ਹਾਂਜੀ,
ਵੇਟ ਬੂਟ ਦੇਖੋ ਬਾਈ, ਸਾਰਾ ਕੁਝ ਟਰੈਕਟਰ। ਇਹ ਬਾਈ ਨਾਲ ਆਉਂਦੇ ਕਿ ਐਕਸਟਰਾ ਆਉਂਦੇ ਨੇ ਜੀ?
ਗਿਣਤੀ ਦੇ ਘੰਟੇ ਚੱਲੇ। ਹਾਂ, ਨਾਲ ਐਕਸਟਰਾ ਵੀਰੇ, ਕੰਪਨੀ ਵੱਲੋਂ ਹੀ ਆਉਣੇ ਆ ਜੀ।
ਅੱਛਾ ਅੱਛਾ, ਕੰਪਨੀ ਵੱਲੋਂ ਆਉਂਦੇ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਲਓ ਜੀ ਟਰੈਕਟਰ ਦੇਖੋ ਬਾਈ, ਜਮਾਂ ਨਵਾਂ ਸ਼ੋਰੂਮ ਬਾਈ। ਘੱਟੇ ਚੱਲਿਆ ਹੋਊ ਬਾਈ ਟਰੈਕਟਰ?
ਹਾਂਜੀ ਵੀਰੇ, ਹਾਂਜੀ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਾਈ ਪਚਾਸੀ ਪੈਸੇ ਹੋਊਗੀ ਸਹੀ, ਵੱਧ ਹੋ ਸਕਦੇ ਆ, ਪਰ ਆਪਾਂ ਤੁਹਾਨੂੰ ਪਚਾਸੀ, ਹਾਂਜੀ ਹਾਂ, ਪਰ ਆਪਾਂ ਤੁਹਾਨੂੰ ਪਚਾਸੀ, ਆਪਾਂ ਤੁਹਾਨੂੰ ਪੰਜ ਪੈਸੇ ਘੱਟੇ ਦੱਸਣੀ ਹੈ ਜੀ।
ਨੱਬੇ ਹੀ ਆਉਣਗੇ ਵੀਰੇ,
ਠੀਕ ਹੈ ਜੀ। ਪਿੱਛੋਂ ਦੇਖੋ ਟਰੈਕਟਰ ਪੂਰਾ ਜਮਾਂ ਨਵਾਂ ਪਿਆ ਜੀ। ਬਾਈ ਪਝੱਤਰ ਪਾਵਰ 'ਚ ਟਰੈਕਟਰ ਇਹ?
ਪਝੱਤਰ ਪਾਵਰ ਚ। ਹਾਂਜੀ,
ਠੀਕ ਹੈ ਜੀ, ਪਝੱਤਰ ਐਚ ਪੀ ਵਾਲਾ ਟਰੈਕਟਰ ਹੈ ਜੀ, ਨੋਵੋ ਸੱਤ ਸੌ ਪਚਵੰਜਾ ਡੀ I four wheel ਦੇ ਵਿੱਚ। ਸ਼ਟਲ 'ਚ ਆ ਬਾਈ?
ਸ਼ਟਲ ਗੇਅਰ। ਹਾਂਜੀ ਹਾਂਜੀ
ਸ਼ਟਲ ਗੇਅਰ, ਠੀਕ ਹੈ ਜੀ। ਬਾਈ ਕੋਈ ਟਰੈਕਟਰ ਇਨਲਾਈਨ ਪੰਪ ਵਾਲਾ ਲੱਭਦਾ ਤਾਂ ਇੱਕ ਵਾਰ ਜ਼ਰੂਰ ਗੇੜਾ ਮਾਰ ਜਿਓ ਬਾਈ ਕੋਲ, ਠੀਕ ਹੈ ਜੀ। ਤੁਹਾਡਾ ਬਹੁਤ ਵਧੀਆ ਫਾਇਦਾ ਹੋ ਜੂ ਨਵੇਂ ਟਰੈਕਟਰ ਨਾਲੋਂ। ਅਠਾਰਾਂ ਦੇ ਟਾਇਰਾਂ 'ਚ ਆਉਂਦਾ ਟਰੈਕਟਰ ਇਹ, ਠੀਕ ਹੈ ਜੀ। ਜਮਾ ਚੌਵੀ ਮਾਡਲ ਵਾਲੀ ਕੰਡੀਸ਼ਨ ਹੈ ਟਰੈਕਟਰ ਦੀ। ਉਹਦੇ ਬਾਅਦ 'ਚ ਬਾਈ ਨੌ ਸੌ ਉਣਹੱਤਰ ਖੜਾ ਜੀ। ਇਹ ਵੀ ਬਾਈ ਇਨਲਾਈਨ ਪੰਪ ਵਾਲਾ ਹੀ ਆ?
ਹਾਂਜੀ ਵੀਰੇ, ਇਹ ਵੀ ਐਨ ਲਾਈਨ ਆ ਜੀ।
ਠੀਕ ਹੈ ਜੀ। ਇਹ ਮਾਡਲ ਕਿਹੜਾ ਜੀ?
ਇੱਕੀ ਹੈ ਵੀਰੇ, ਚੱਲਿਆ ਬਹੁਤ ਥੋੜਾ ਹੋਇਆ ਵੀ।
ਇੱਕੀ ਮਾਡਲ, ਠੀਕ ਆ ਬਾਈ। ਇਹ ਵੀ ਟਰੈਕਟਰ ਗਿਣਤੀ ਦੇ ਘੰਟੇ ਚੱਲਿਆ ਹੋਇਆ, ਦੇਖ ਲਓ ਜੀ ਬਾਈ, ਸੀਟਾਂ ਦੇ ਉੱਪਰ ਦੇ ਆਹ ਡੰਡਿਆਂ ਤੇ ਲਿਫਾਫੇ ਨਹੀਂ ਉਤਰੇ। ਪਚਾਨਵੇਂ ਪੈਸੇ ਟਾਇਰ ਖੜੇ ਆ ਨਾਲ ਦੇ ਟਰੈਕਟਰ ਦੇ, ਠੀਕ ਹੈ ਜੀ। ਪੂਰਾ ਸਾਫ ਸੁਥਰਾ ਟਰੈਕਟਰ ਆ, ਥ੍ਰੀ ਸਪੀਡ ਦੇ ਵਿੱਚ ਆ, ਠੀਕ ਹੈ ਜੀ। ਨੌ ਸੌ ਉਣਹੱਤਰ ਕਿਸੇ ਨੇ ਲੈਣਾ ਇਨਲਾਈਨ ਪੰਪ 'ਚ ਤਾਂ ਬਾਈ ਕੋਲ ਆ ਕੇ ਇੱਕ ਵਾਰ ਜ਼ਰੂਰ ਗੇੜਾ ਮਾਰਿਓ। ਫੋਰ ਵੀਲ ਡਰਾਈਵ 'ਚ ਆ ਤੇ ਵੇਟ ਵੂਟ ਜੋ ਵੀ ਆਉਂਦੇ ਕੰਪਨੀ ਵੱਲੋਂ ਸਾਰਾ ਉੱਦਾਂ ਹੀ ਹੈ ਜੀ। ਛਤਰੀ ਬਾਈ ਐਕਸਟਰਾ ਲੱਗੀ ਵੀ ਇਹਨੂੰ, ਹਨਾ ਜੀ?
ਹਾਂਜੀ ਵੀਰੇ,
ਠੀਕ ਹੈ ਜੀ। ਛਤਰੀ ਨਹੀਂ ਬਾਈ ਨੂੰ ਨਾਲ ਆਉਂਦੀ, ਇਹ ਐਕਸਟਰਾ ਲੱਗੀ ਹੋਈ ਆ, ਉਹ ਉਹਨਾਂ ਦੇ ਨਾਲ ਹੀ ਆਉਂਦੀ ਹੈ, ਜਿਵੇਂ ਮਹਿੰਦਰੇ 'ਚ, ਹੌਲੈਂਡ 'ਚ ਇਹਨਾਂ ਨੂੰ ਕੰਪਨੀ ਨਾਲੇ ਦਿੰਦੀ ਹੈ ਜੀ। ਤੇ ਇੱਕ ਹੋਰ ਖੜਾ ਜੀ ਫਾਰਮ ਟਰੈਕ ਸੱਠ ਬਾਈ ਕੋਲ, ਤੇ ਟਰੈਕਟਰ ਇਹ ਵੀ ਸਾਫ ਸੁਥਰਾ। ਇਹ ਬਾਈ ਮਾਡਲ ਜੀ?
ਇਹ ਦੋ ਹਜ਼ਾਰ ਇੱਕ ਹੈ ਵੀਰੇ।
ਦੋ ਹਜ਼ਾਰ ਇੱਕ ਮਾਡਲ, ਡਬਲ ਕਲੱਚ ਵਾਲਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪਿਛਲੇ ਟਾਇਰ ਬਾਈ ਤਕਰੀਬਨ ਚਾਲੀ ਕੁ ਪੈਸੇ ਆ, ਮੁਰਲੇ ਟਾਇਰਾਂ ਦੀ ਕੰਡੀਸ਼ਨ ਅੱਧੀ ਕੁ ਹੈ। ਤੇ ਦੋ ਹਜ਼ਾਰ ਇੱਕ ਮਾਡਲ ਹੈ, ਕੰਡੀਸ਼ਨ ਟਰੈਕਟਰ ਦੀ ਸੋਹਣੀ ਹੈ ਜੀ, ਚੈੱਕ ਕਰ ਲਓ, ਨਾਲ ਬੂਟ ਬਹੁਤ ਵਧੀਆ ਪਏ ਆ ਜੀ। ਤੇ ਉਹਦੇ ਬਾਅਦ 'ਚ ਆਪਾਂ ਤੁਹਾਨੂੰ ਦਿਖਾਉਣਾ ਜੀ ਕਬੋਟਾ ਪਚਵੰਜਾ ਜ਼ੀਰੋ ਦੋ। ਬਾਈ ਕਬੋਟਾ ਤੋਂ ਇਹ ਤਾਂ ਬਾਈ ਟਾਇਰਾਂ ਦੇ ਮਾਰ ਕੇ ਵੀ ਨਹੀਂ ਮਿਟੇ ਹਜੇ
ਨਹੀਂ ਵੀਰੇ, ਇਹ ਦੋ ਘੰਟੇ ਹੀ ਚੱਲਿਆ, ਸਿਰਫ ਦੋ ਘੰਟੇ ਚੱਲੇ ਆ।
ਸਿਰਫ। ਅੱਛਾ, ਇਹਦਾ ਬਾਈ ਸਮਝ ਲਓ ਕੋਈ ਨਵਾਂ ਮੰਨ ਕੇ ਲਿਓ ਟਰੈਕਟਰ ਨੂੰ, ਸਿਰਫ ਦੋ ਘੰਟੇ ਟਰੈਕਟਰ ਚੱਲਿਆ ਵਾ ਜੀ, ਠੀਕ ਹੈ ਜੀ।
ਹਾਂਜੀ
ਟਾਇਰਾਂ ਤੇ ਹਜੇ ਐਮ ਆਰ ਐਫ ਦੇਖੋ, ਹਜੇ ਮਿਟਣਾ ਸ਼ੁਰੂ ਜਿਹਾ ਹੋਣ ਲੱਗਿਆ, ਠੀਕ ਹੈ ਜੀ। ਕਿਸੇ ਵੀ ਵੀਰ ਨੇ ਲੈਣਾ ਹੈ ਕਬੋਟਾ, ਕੋਈ ਕਬੋਟਾ ਲੈਣ ਦਾ ਚਾਹਵਾਨ ਹੈ ਤਾਂ ਬਾਈ ਕੋਲ ਦੋ ਟਰੈਕਟਰ ਖੜੇ ਆ, ਦੋਨਾਂ ਚੋਂ ਜਿਹੜਾ ਪਸੰਦ ਆ ਗਿਆ ਉਹ ਦੇਖ ਕੇ ਲੈ ਲਿਓ ਜੀ, ਠੀਕ ਹੈ ਜੀ। ਐਂਡ ਹੁਣ ਦੇਖੋ ਐਨ ਉੱਦਾਂ ਹੀ ਪਿਆ।
ਲਓ ਜੀ, ਉਹਦਾ ਆਰਸੀ ਤਾਂ ਬਣੀ ਹੋਈ ਬਾਈ ਦੀ?
ਨਹੀਂ, ਸਿੱਧੇ ਪਾਰਟੀ ਨਾਲ ਦੀ ਕਟਾ ਦਾਂਗੇ ਵੀਰੇ।
ਠੀਕ ਹੈ ਜੀ, ਓਕੇ ਜੀ। ਇਹਦੇ ਬਿੱਲ ਬਾਈ ਸਿੱਧੇ ਪਾਰਟੀ ਨਾਲ ਉਹਦੇ ਘਟ ਜਾਣਗੇ, ਠੀਕ ਹੈ ਜੀ। ਅੱਗੇ ਅੱਠ ਸੌ ਪਚਵੰਜਾ ਫੋਰ ਵੀਲ ਦੇ ਵਿੱਚ ਖੜਾ ਜੀ। ਇਹ ਬਾਈ ਮਾਡਲ ਜੀ?
ਇਹ ਦੋ ਹਜ਼ਾਰ ਇੱਕੀ ਹੈ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਸੋਲਾਂ ਟਾਇਰਾਂ ਵਾਲਾ ਜੀ?
ਹਾਂਜੀ, ਸੋਲਾਂ ਟਾਇਰਾਂ ਵਾਲਾ ਜੀ।
ਸੋਲਾਂ ਦੇ ਟਾਇਰਾਂ ਵਾਲਾ ਜੀ। ਤੇ ਸਾਈਡ ਗੇਅਰ ਚ ਹੈ ਨਾ ਜੀ?
ਸੈਂਟਰ ਆ ਵੀਰੇ।
ਸੇ ਸੈਂਟਰ ਹੈ, ਠੀਕ ਹੈ ਜੀ।
ਹਾਂਜੀ।
ਸੈਂਟਰ ਗੇਅਰ ਦੇ ਵਿੱਚ ਹੈ ਬਾਈ। ਸੱਚ ਬਾਈ, ਆਪਣਾ ਆਪਣੇ ਹੁਣ ਨਵੀਂ ਸ਼ੋਅ ਚ ਆਉਣ ਲੱਗੇ ਸਾਈਡ ਗੇਅਰ ਹੈ ਨਾ ਜੀ, ਥ੍ਰੀ ਸਪੀਡ ਦੇ ਵਿੱਚ।
ਪਹਿਲੀ ਸ਼ੋਅ ਦੀ ਡਿਮਾਂਡ। ਹਾਂਜੀ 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 ਹਾਈ ਲੋ ਮੀਡੀਅਮ ਆ ਗਿਆ ਵੀਰੇ ਉਹ।
ਠੀਕ ਹੈ ਜੀ।
ਹਾਂਜੀ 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 ਨਾਲ ਦੇ ਵੀਰੇ।
ਟੈਟੂ ਨਾਲ ਦੇ ਨੇ ਬਾਈ, ਕਿਵੇਂ ਜੀ? ਨਾਲ ਦੇ ਟਾਇਰ ਆ ਬਾਈ ਟਰੈਕਟਰ ਨੂੰ, ਠੀਕ ਹੈ ਜੀ। ਵਧੀਆ ਟਰੈਕਟਰ ਆ, ਬੇਡ ਬੂਟ ਲੱਗੇ ਹੋਏ ਮੂਹਰੇ, ਬੰਪਰ ਲੱਗਿਆ ਬਾਈ। ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਚੰਗਾ ਟਰੈਕਟਰ ਹੈ, ਕਿਸੇ ਨੇ ਲੈਣਾ ਹੋਇਆ ਬਾਈ ਸਵਰਾਜ ਅੱਠ ਸੌ ਪਚਵੰਜਾ ਪੁਰਾਣੀ ਸ਼ੋਅ ਦੇ ਵਿੱਚ ਫੋਰ ਵੀਲ ਤਾਂ ਬਾਈ ਕੋਲ ਆ ਕੇ ਗੇੜਾ ਮਾਰ ਲਿਓ। ਟਾਇਰਾਂ ਦੀ ਕੰਡੀਸ਼ਨ ਪਿਛਲਿਆਂ ਦੀ ਬਾਈ ਸੱਠ ਪੈਸੇ ਹੋਊਗੀ ਸਹੀ, ਵੈਸੇ ਵੱਧੇ ਆ ਪੈਂਹਠ ਪੈਸੇ, ਆਪਾਂ ਤੁਹਾਨੂੰ ਸੱਠ ਪੈਸੇ ਦੱਸਾਂਗੇ ਜੀ, ਠੀਕ ਹੈ ਜੀ। ਅੱਗੇ ਬਾਈ ਕੋਈ ਚੁਰੰਜਾ ਪੰਜ ਖੜਾ ਜੀ ਟਰੈਕਟਰ। ਲੱਕੀ ਬਾਈ, ਆਹ ਮਾਡਲ ਜੀ?
ਇਹ ਵੀਰ ਜੀ ਮਾਡਲ ਹੈਗਾ ਦੋ ਹਜ਼ਾਰ ਬਾਈ, C R D I.
ਬਾਈ ਮਾਡਲ ਹੈ ਜੀ। C R D I ਵਾਲਾ, ਠੀਕ ਹੈ।
ਹਾਂਜੀ।
ਦੋ ਹਜ਼ਾਰ ਬਾਈ ਮਾਡਲ ਬਾਈ, ਸੀ ਆਰ ਡੀ I, ਚੁਰੰਜਾ ਜ਼ੀਰੋ ਪੰਜ, ਟਾਇਰਾਂ ਦੀ ਕੰਡੀਸ਼ਨ ਨੱਬੇ ਪੈਸੇ, ਠੀਕ ਹੈ ਜੀ। ਪੂਰਾ ਵਧੀਆ ਟਰੈਕਟਰ ਹੈ ਜੀ, ਕਰੋ ਚੈੱਕ। ਗਰਮੀ ਬਹੁਤ ਆ ਬਾਈ ਅੰਦਰ ਅੱਜ, ਬਾਹਰ ਵੀ ਅੱਜ ਤਿੰਨ ਚਾਰ ਦਿਨ ਹੋ ਗਏ ਮੌਸਮ ਵਧੀਆ, ਤਾਂ ਅੱਜ ਥੋੜ੍ਹਾ ਜਿਹਾ ਮੌਸਮ ਗਰਮੀ ਹੋਣ ਲੱਗ ਗਈ ਦੁਬਾਰਾ ਬਾਈ ਇਹਦੀ। ਤੇ ਅੱਗੇ ਬਾਈ ਆਪਾਂ ਤੁਹਾਨੂੰ ਦਿਖਾਉਣਾ ਛਪੰਜਾ ਤੀਹ, ਠੀਕ ਹੈ ਜੀ। ਇਹ ਵੀ ਟਰੈਕਟਰ ਜਮਾਂ ਨਵਾਂ ਹੀ ਆ ਬਾਈ। ਇਹ ਦੇਖੀ ਬਾਈ ਮਾਡਲ ਜੀ?
ਇਹ ਮਾਡਲ ਵੀਰੇ ਦੋ ਹਜ਼ਾਰ ਵੀਹ ਆ, ਨਿਕਲਿਆ ਦੋ ਹਜ਼ਾਰ ਇੱਕੀ ਚ ਹੋਇਆ।
ਠੀਕ ਹੈ ਜੀ।
ਕਾਪੀ ਇੱਕੀ ਦੀ ਆ, ਮਾਰਕਾ ਵੀਹ ਦਾ।
ਠੀਕ ਹੈ ਜੀ।
ਹਾਂਜੀ।
ਵੀਹ ਦੇ ਮਾਰਕਿਆਂ ਬਾਈ, ਇੱਕੀ ਦੀ ਕਾਪੀ ਆ।
ਜੱਗੂ ਵੀਰੇ, ਲਿਫਾਫੇ ਨਹੀਂ ਉਤਰੇ ਟਰੈਕਟਰ ਤੋਂ, ਤੇ ਚੱਲਿਆ ਸਾਰੇ ਤਿੰਨ ਸੌ ਘੰਟੇ ਤੋਂ ਵੀ ਅੰਦਰ ਹੋਇਆ ਟਰੈਕਟਰ ਜੀ।
ਨਹੀਂ ਉਤਰੇ ਬਾਈ, ਬਿਲਕੁਲ ਜੀ, ਸਾਵੇ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਜਿਵੇਂ ਤੁਹਾਨੂੰ ਦੱਸਿਆ ਬਾਈ ਕਹਿੰਦਾ ਵੀ ਇਹ ਲਿਫਾਫੇ ਵੀ ਨਹੀਂ ਉਤਰੇ, ਜਮਾਂ ਨਵਾਂ ਟਰੈਕਟਰ ਆ, ਬੇਟ ਬੂਟ ਸਾਰਾ ਕੁਝ ਚੱਕਿਆਂ ਦੇ ਵਿੱਚ ਮੂਹਰੇ ਸਾਰਾ ਕੁਝ ਲੱਗਿਆ ਹੋਇਆ। ਲਓ ਜੀ, ਕਰੋ ਕੰਡੀਸ਼ਨ ਚੈੱਕ, ਠੀਕ ਹੈ ਜੀ। ਤਿੰਨ ਚਾਰ ਟਰੈਕਟਰ ਹੋਰ ਹੈਗੇ ਬਾਈ, ਉਹ ਵੀ ਦੇਖ ਲਓ ਹੁਣ। ਬਾਈ ਟਰੈਕਟਰ ਥੋੜ੍ਹੇ ਜਿਹੇ ਅੱਗੇ ਨਾਲੋਂ ਘੱਟ ਨਹੀਂ ਗਏ ਜੀ?
ਹਾਂ ਵੀਰੇ, ਸਟਾਕ ਘਟ ਗਿਆ ਤਾਂ ਹੁਣ ਬਸ ਸ਼ੁਰੂ ਆ ਵੀਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਆ ਛੱਤੀ ਤੀਹ ਬਾਈ ਟਰਬੋ ਸੁਪਰ
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, ਸਪੈਸ਼ਲ ਐਡੀਸ਼ਨ ਆ।
ਚੌਦਾਂ ਮਾਡਲ, ਸਪੈਸ਼ਲ ਐਡੀਸ਼ਨ ਹੈ ਜੀ ਇਹ?
ਸਪੈਸ਼ਲ ਐਡੀਸ਼ਨ। ਹਾਂਜੀ ਹਾਂਜੀ ਹਾਂਜੀ
ਅੱਛਾ, ਓਕੇ ਜੀ। ਟਾਇਰ ਬਾਈ ਅੱਧੇ ਕੁ ਨੇ, ਠੀਕ ਆ ਟਰੈਕਟਰ ਦੇ।
ਹਾਂਜੀ।
ਤੇ ਉੱਦਾਂ ਵਧੀਆ ਟਰੈਕਟਰ ਬਾਈ?
ਟਰੈਕਟਰ ਪੂਰਾ ਨਵਾਂ ਵੀਰੇ।
ਠੀਕ ਹੈ ਜੀ।
ਹਾਂਜੀ।
ਸਿਸਟਮ ਲੱਗਿਆ ਹੋਇਆ ਬਾਈ, ਠੀਕ ਹੈ ਜੀ। ਜੇ ਬੀ ਐਲ ਦੀਆਂ ਬੇਸਾਂ ਲੱਗੀਆਂ ਹੋਈਆਂ, ਛਤਰੀ ਛੁਤਰੀ ਲੱਗੀ ਹੋਈ ਆ, ਬੰਪਰ ਲੱਗਿਆ ਹੋਇਆ ਮੂਹਰੇ, ਬੜੀਆਂ ਲਾਈਟਾਂ ਲੱਗੀਆਂ ਹੋਈਆਂ ਟਰੈਕਟਰ ਦੀਆਂ, ਠੀਕ ਹੈ ਜੀ। ਤੇ ਅੱਗੇ ਬਾਈ ਪੰਜਾਹ ਪੰਜਾਹ ਡੀ ਖੜਾ। ਲੱਕੀ ਬਾਈ, ਆਹ ਮਾਡਲ ਜੀ?
ਇਹ ਦੋ ਹਜ਼ਾਰ ਸੋਲਾਂ ਵੀਰੇ।
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੰਜਾਹ ਪੰਜਾਹ ਡੀ, ਠੀਕ ਹੈ।
ਹਾਂਜੀ।
ਕੰਡੀਸ਼ਨ ਚੈੱਕ ਕਰੋ ਜੀ ਟਰੈਕਟਰ ਦੀ। ਲਓ ਜੀ, ਨਾੜਾਂ ਨੂੜਾਂ ਦਾ ਰੰਗ ਪੂਰਾ ਵਧੀਆ ਪਿਆ ਬਾਈ, ਠੀਕ ਹੈ ਜੀ। ਤੇ ਜੌਂਡੀਅਰ ਟਰੈਕਟਰ ਦਾ ਬਾਈ ਕਿਤੇ ਹਿਲਦਾ ਹੀ ਨਹੀਂ ਹੈਗਾ। ਟਾਇਰ ਟੂਰ ਬਾਈ ਮੈਨੂੰ ਨਾਲ ਦੇ ਲਾਤੇ ਮੁਰਲੇ?
ਨਾਲ ਦੇ ਹੀ, ਨਾਲ ਦੇ ਹੀ ਵੀਰੇ।
ਠੀਕ ਹੈ ਜੀ। ਪਿਛਲੇ ਟਾਇਰ ਅੱਧੇ ਕੁ ਹੋਣਗੇ, ਮੁਰਲੇ ਬਾਈ, ਮੁਰਲੇ ਵੀ ਅੱਧੇ ਕੁ ਮੰਨੋ ਟਾਇਰ, ਠੀਕ ਹੈ। ਨਾਲ ਦੇ ਟਾਇਰਾਂ ਵਿੱਚ ਆ ਟਰੈਕਟਰ ਬਾਈ, ਮਿਲ ਜੂ ਵਧੀਆ ਰੇਟ ਤੇ ਟਰੈਕਟਰ?
ਹਾਂਜੀ ਹਾਂਜੀ ਦੇ ਦਾਂਗੇ ਵੀਰੇ।
ਠੀਕ ਹੈ ਬਾਈ। ਅੱਗੇ ਅੱਠ ਸੌ ਪਚਵੰਜਾ ਆ ਗਿਆ ਜੀ, ਫਾਈਵ ਸਟਾਰ ਵਾਲਾ ਬਾਈ। ਫਾਈਵ ਹੈ ਫੋਰ ਹੈ ਜੀ ਇਹ?
ਫਾਈਵ ਸਟਾਰ ਆ ਵੀਰੇ।
ਫਾਈਵ ਸਟਾਰ ਹੈ ਜੀ, ਆਈ ਪੀ ਟੀ ਵਾਲਾ ਹੈ ਨਾ ਜੀ?
ਹਾਂਜੀ
ਤੇ ਇਹ ਵੀ ਸੋਲਾਂ ਟਾਇਰਾਂ 'ਚ ਹੈ ਨਾ ਜੀ?
ਹਾਂਜੀ, ਇਹ ਵੀ ਸੋਲਾਂ ਚ,
ਠੀਕ ਹੈ ਜੀ। ਇਹ ਬਾਈ ਮਾਡਲ ਜੀ?
ਦੋ ਹਜ਼ਾਰ ਉੱਨੀ ਵੀਰੇ।
ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਅੱਠ ਸੌ ਪਚਵੰਜਾ। ਕੰਡੀਸ਼ਨ ਕਰੋ ਚੈੱਕ ਟਰੈਕਟਰ ਦੀ, ਕਿਆ ਕਹਿੰਦੀ ਆ।
ਲੋ ਜੀ, ਤੇ ਬਾਕੀ ਬਾਈ ਹੋਰ ਵੀ ਤਕਰੀਬਨ ਬਾਈ ਕੋਲ ਟਰੈਕਟਰ ਖੜੇ ਨੇ ਇੱਧਰ ਵੀ ਦੂਏ ਪਾਸੇ। ਬਾਈ ਆ ਵੀ ਦਿਖਾ ਦਿਓ ਨਾਲੇ ਜੀ।
ਹਾਂਜੀ ਹਾਂਜੀ ਵੀਰੇ, ਸਾਰੇ ਹੀ ਦਿਖਾ ਦਿਓ।
ਆਜੋ ਆਜੋ। ਲੋ ਜੀ, ਇੱਧਰ ਦੋ ਸੌ ਪਝੱਤਰ ਖੜਾ ਬਾਈ, ਦੇਖੋ ਕਿਸੇ ਨੇ ਰੁਪਈਏ ਘੱਟ ਲਾਉਣੇ ਹੁੰਦੇ ਆ, ਡੀ I ਲੈਣਾ ਹੁੰਦਾ।
ਵੀਰੇ। ਕੰਡੀਸ਼ਨ ਦੇਖ ਜੱਗੂ ਵੀਰੇ, ਦੋ ਹਜ਼ਾਰ ਪੰਦਰਾਂ ਵਰਗੀ ਕੰਡੀਸ਼ਨ ਆ ਟਰੈਕਟਰ ਦੀ ਰੇ ਨਾਲ ਵੀਰੇ।
ਹਾਂ, ਬਿਲਕੁਲ ਸਾਫ਼ ਆ ਬਾਈ ਟਰੈਕਟਰ। ਓਰੀਜਨਲ ਆ ਬਾਈ ਟਰੈਕਟਰ, ਗਾਰੰਟੀ ਹੈ ਪੂਰੀ?
ਹਾਂਜੀ, ਗਾਰੰਟੀ ਆ ਵੀਰੇ ਪੂਰੀ।
ਠੀਕ ਹੈ ਜੀ, ਬਾਈ ਨੇ ਓਰੀਜਨਲ ਦੀ ਬਾਈ ਗਾਰੰਟੀ ਦਿੱਤੀ ਹੈ। ਹੁਣ ਆਪਾਂ ਤੁਹਾਨੂੰ ਥੋੜਾ ਚੈੱਕ ਕਰਾਉਣਾ, ਦੇਖੋ ਰੰਗ ਟਰੈਕਟਰ ਦਾ। ਬਾਈ ਟੀਯੂ ਮਾਡਲ ਹੈ ਜੀ ਇਹ?
ਟੀਜੂ, ਹਾਂ ਵੀਰੇ, ਆਹ ਲਿਖਿਆ ਹੋਇਆ ਵੀਰੇ, ਆਹ ਦੇਖੋ
ਠੀਕ ਹੈ, ਹਾਂਜੀ ਲਿਖਿਆ ਬਾਈ। ਠੀਕ ਹੈ ਬਾਈ, ਇਹਦੇ ਇੱਥੇ ਵੀ ਸਟਿੱਕਰ ਹੁੰਦਾ, ਦੇਖੋ ਉਤਰਿਆ ਹੋਇਆ ਸਟਿੱਕਰ।
ਉਤਰਿਆ ਵੀਰੇ।
ਠੀਕ ਹੈ ਜੀ, ਰੰਗ ਰੁੰਗ ਥੱਲੇ ਦੇਖੋ ਬਾਈ, ਪੰਪ ਪੰਪ ਦਾ ਰੰਗ ਕਿੰਨਾ ਸੋਹਣਾ ਪਿਆ ਜੀ। ਠੀਕ ਹੈ ਜੀ, ਟਾਇਰ ਤਾਂ ਬਾਈ ਤਕਰੀਬਨ ਨੱਬੇ ਪੈਸੇ ਹੀ ਆ, ਪਚਾਸੀ ਨੱਬੇ ਪੈਸੇ।
ਜੱਗੂ ਵੀਰੇ, ਮਗਰਾਡਾਂ ਦੀ ਛੱਤਾਂ ਦੇ ਰੰਗ ਵੀ ਦੇਖ ਯਾਰ ਲੈ, ਹੈਂ ਬਹੁਤ ਸਾਂਭਿਆ ਹੋਇਆ ਟਰੈਕਟਰ ਆ ਵੀਰੇ, ਕੋਈ ਕੋਈ ਉਹ ਪੀਸ ਮਿਲਦਾ ਹੈ ਜਾਂ।
ਲੈ ਜੀ, ਬਿਲਕੁਲ ਬਾਈ ਬਿਲਕੁਲ ਸਾਂਭਿਆ ਹੋਇਆ ਟਰੈਕਟਰ। ਠੀਕ ਹੈ ਜੀ, <laughs> ਬਿਲਕੁਲ ਜੀ। ਬਾਈ ਐਂ ਕਰੋ, ਇਹਦਾ ਹੁਣ ਰੇਟ ਦੱਸ ਦਿਓ ਟਰੈਕਟਰ ਦਾ।
ਤਾਂ ਵੀਰੇ ਅਠਾਨਵੇਂ ਮਾਡਲ ਆ, ਇੱਕ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਹੈ ਇਹਦੀ ਵੀਰੇ, ਬਾਕੀ ਮਾਨਤਾਨ ਕਰ ਦਾਂਗੇ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅਠਾਨਵੇਂ ਮਾਡਲ, ਇੱਕ ਨੱਬੇ ਮੁੱਲ ਆ ਬਾਈ ਦਾ ਟਰੈਕਟਰ ਦਾ, ਮਾਣ ਹੋ ਜਾਊਗਾ ਇਹਦੇ ਚੋਂ।
ਹਾਂਜੀ
ਟਾਇਰ ਨਵੇਂ ਆ ਬਾਈ ਟਰੈਕਟਰ ਦੇ।
ਹਾਂਜੀ ਹਾਂਜੀ
ਠੀਕ ਹੈ ਜੀ, ਕੰਡੀਸ਼ਨ ਟਰੈਕਟਰ ਦੀ ਵਾਕਈ ਜੇ ਨੌ ਦਸ ਮਾਡਲ ਵਾਲੀ ਆ, ਸਾਫ਼ ਬਹੁਤ ਹੈ ਟਰੈਕਟਰ। ਠੀਕ ਹੈ ਜੀ, ਅੰਦਰੋਂ ਮਰਾੜ ਮਰੂੜ ਦੇਖੋ ਜਮਾਂ ਕਿਤੋਂ ਟਾਂਕਾ ਨਹੀਂ ਹੈਗਾ ਮਰਾੜਾ, ਪੂਰਾ ਸਾਂਭਿਆ ਹੋਇਆ ਟਰੈਕਟਰ ਹੈ ਜੀ। ਲੋ ਜੀ, ਘੱਟ ਮਿਲਦੇ ਆ ਬਾਈ ਚੰਗੇ ਟਰੈਕਟਰ ਇਹ, ਹਨਾ ਜੀ।
ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਅੱਗੇ ਬਾਈ ਦੋ ਸਿਲੰਡਰ ਵਾਲਾ ਬਾਈ ਅੱਠ ਸੌ ਪੱਚੀ।
ਇੱਕ ਸਿਲੰਡਰ ਹੁੰਦਾ ਵੀਰੇ ਅੱਠ ਸੌ ਪੱਚੀ।
ਅੱਛਾ ਇਹ ਅੱਛਾ ਇੱਕ ਸਿਲੰਡਰ ਹੈ, ਠੀਕ ਹੈ ਜੀ, ਓਕੇ ਜੀ।
ਹਾਂਜੀ ਵੀਰੇ,
ਇਹ ਮਾਡਲ ਜੀ
ਇਹ ਮਾਡਲ ਹੈਗਾ ਦੋ ਹਜ਼ਾਰ ਸੋਲਾਂ ਵੀਰੇ।
ਦੋ ਹਜ਼ਾਰ ਸੋਲਾਂ ਮਾਡਲ ਹੈ ਬਾਈ, ਕਰੋ ਚੈੱਕ ਕੰਡੀਸ਼ਨ।
ਹਾਂਜੀ,
ਨੰਬਰ ਬਾਈ ਲੋਕਲ ਹੈ ਜੀ?
ਲੋਕਲ ਮੋਹਾਲੀ ਵੀਰੇ।
ਠੀਕ ਹੈ, ਮੋਹਾਲੀ ਨੰਬਰ ਆ ਬਾਈ। ਕਿਸੇ ਨੇ ਵੀਰ ਨੇ ਛੋਟੇ ਕੰਮ ਵਾਸਤੇ, ਪਾਣੀ ਦੇ ਟੈਂਕਰ ਜਾਂ ਹੋਰ ਕੰਮ ਵਾਸਤੇ ਲੈਣਾ, ਬਹੁਤ ਵਧੀਆ ਟਰੈਕਟਰ ਹੈ, ਖਰਚਾ ਬਹੁਤ ਘੱਟ ਹੈ ਜੀ। ਪੰਜਾਹ ਪੰਜਾਹ ਡੀ ਇੱਕ ਹੋਰ ਖੜਾ ਜੀ ਅੱਗੇ, ਪੀ ਬੀ ਗਿਆਰਾਂ। ਇਹ ਮਾਡਲ ਬਾਈ?
ਬਾਈ ਸੋਲਾਂ ਮਾਡਲ ਹੈ, ਇਹਦੀ ਕੰਡੀਸ਼ਨ ਤਾਂ ਵੀਹ ਵਰਗੀ ਹੋਊਗੀ, ਸੋਹਣਾ ਬਹੁਤ ਆ ਵੀਰੇ।
ਬਿਲਕੁਲ ਜੀ, ਸਾਫ਼ ਹੈ ਪੂਰਾ ਟਰੈਕਟਰ। ਠੀਕ ਹੈ ਜੀ, ਤੇ ਟਾਇਰ ਬਾਈ ਦੇਖੋ ਜਮਾਂ ਹੀ ਐਨ ਵਧੀਆ ਟਾਇਰ ਪਏ ਆ, ਅੱਸੀ ਪਚਾਸੀ ਪੈਸੇ ਟਾਇਰ ਖੜੇ ਆ ਟਰੈਕਟਰ ਦੇ, ਪੂਰਾ ਚੰਗਾ ਟਰੈਕਟਰ ਆ। ਲਓ ਜੀ, ਅੱਗੇ ਇੱਕ ਹੋਰ ਡੀ I ਖੜਾ ਚਾਰ ਸੌ ਲੱਕੀ ਬਾਈ, ਆਹ ਮਾਡਲ ਜੀ?
ਮਾਡਲ ਛਿਆਨਵੇਂ ਵੀਰੇ, ਇੰਜਣ ਗੇਅਰ ਬਹੁਤ ਵਧੀਆ, ਟਾਇਰ ਘੱਟ ਨੇ, ਦੇ ਦਾਂਗੇ ਰੇਟ 'ਚ ਆਪਾਂ ਇੱਕ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ ਵੀਰੇ।
ਛਿਆਨਵੇਂ ਮਾਡਲ, ਠੀਕ ਆ, ਦੱਸ ਦਿਓ ਰੇਟ, ਕੋਈ ਗੱਲ ਨਹੀਂ ਇਹਦਾ। ਠੀਕ ਹੈ ਜੀ, ਓਕੇ ਜੀ।
ਹਾਂਜੀ,
ਤੇ ਅੱਗੇ ਖੜਾ ਬਾਈ ਸਮਾਰਟ ਮੈਸੀ ਫਰਗੂਸਨ ਪਚਾਨਵੇਂ ਸੌ, ਇਹ ਮਾਡਲ ਬਾਈ ਜੀ?
ਇਹ ਮਾਡਲ ਹੈਗਾ ਵੀਰੇ ਦੋ ਹਜ਼ਾਰ ਵੀਹ।
ਦੋ ਹਜ਼ਾਰ ਵੀਹ ਮਾਡਲ ਹੈ।
ਹਾਂਜੀ ਹਾਂਜੀ,
ਟਾਇਰ ਟੱਪਾ ਨਾਲ ਦਾ ਬਾਈ? ਲੋ ਜੀ, ਵੇਟ ਬੂਟ ਲੱਗੇ ਹੋਏ ਬਾਈ, ਨਾਲੇ ਦੰਦੀ ਕੰਪਨੀ, ਛਤਰੀ ਲੱਗੀ ਹੋਈ ਫਾਈਬਰ ਵਾਲੀ। ਦੋ ਹਜ਼ਾਰ ਵੀਹ ਮਾਡਲ ਹੈ, ਪੂਰਾ ਚੰਗਾ ਟਰੈਕਟਰ ਹੈ ਜੀ।
ਫੋਨ ਆਈ ਜਾਂਦਾ।
ਤੇ ਟਰੈਕਟਰ ਆਪਾਂ ਤੁਹਾਨੂੰ ਤੈਨੂੰ ਦਿਖਾਤੇ ਸਾਰੇ, ਇੱਕ ਵਾਰ ਆਪਾਂ ਤੁਹਾਨੂੰ ਬਾਹਰ ਜਾ ਕੇ ਨੰਬਰ ਦਿਖਾ ਦੇਣਾ ਬਾਈ ਦੁਬਾਰਾ। ਠੀਕ ਹੈ ਜੀ, ਤੇ ਟਰੈਕਟਰ ਤਕਰੀਬਨ ਹੋਰ ਖੜ੍ਹੇ ਆ ਦੋ ਤਿੰਨ, ਇਹਦੇ ਬਾਰੇ ਦੱਸ ਦਈਏ ਬਾਈ। ਸੱਤ ਸੌ ਚੁਤਾਲੀ ਫੋਰ ਵੀਲ 'ਚ।
ਸੱਤ ਸੌ ਚੁਤਾਲੀ ਜੱਗੂ ਬਾਈ, ਇਹ ਮਾਰਕਾ ਦੋ ਹਜ਼ਾਰ ਤੇਈ ਦਾ, ਨਿਕਲਿਆ ਦੋ ਹਜ਼ਾਰ ਚੌਵੀ ਚ ਹੋਇਆ, ਥੋੜੇ ਘੰਟੇ ਟਰੈਕਟਰ ਚੱਲੇ ਆ ਤੇ ਹਾਈ ਲੋ ਮੀਡੀਅਮ ਆ, ਫੋਰ ਬਾਈ ਫੋਰ ਆ, ਕਨੋਪੀ ਲੱਗੀ ਹੋਈ ਆ।
ਅੱਛਾ ਜੀ, ਚੌਵੀ ਨਿਕਲਿਆ। ਠੀਕ ਹੈ ਜੀ, ਠੀਕ ਹੈ ਜੀ। ਗੱਲ ਥ੍ਰੀ ਸਪੀਡ 'ਚ, ਫੋਰ ਬਾਈ ਫੋਰ ਹੈ। ਠੀਕ ਹੈ ਜੀ, ਓਕੇ ਜੀ।
ਹਾਂਜੀ,
ਇਹ ਵੀ ਟਰੈਕਟਰ ਬਾਈ ਬਹੁਤ ਘੱਟ ਚੱਲਿਆ ਵਾ। ਟਾਇਰ ਦੇਖੋ, ਨੱਬੇ ਪੈਸੇ ਪਏ ਆ ਟਰੈਕਟਰ ਦੇ, ਸਾਈਡ ਗੇਅਰ ਦੇ ਵਿੱਚ, ਠੀਕ ਹੈ ਜੀ। ਪੂਰਾ ਚੰਗਾ ਟਰੈਕਟਰ, ਆਪਾਂ ਤੁਹਾਨੂੰ ਘੰਟੇ ਵੀ ਦੱਸ ਦੇਣੇ ਕਿੰਨਾ ਚੱਲਿਆ। ਪੰਜ ਸੌ ਕੁਛ ਘੰਟੇ ਹੀ ਟਰੈਕਟਰ ਚੱਲਿਆ ਬਾਈ, ਠੀਕ ਹੈ। ਪੂਰਾ ਚੰਗਾ ਟਰੈਕਟਰ ਆ, ਕਿਸੇ ਨੇ ਨਵਾਂ ਲੈਣਾ ਇੱਕ ਵਾਰ ਆ ਕੇ ਦੇਖ ਲਓ ਟਰੈਕਟਰ। ਸੋਨਾਲੀਕਾ ਖੜਾ ਜੀ ਇੱਧਰ ਟਾਈਗਰ ਸ਼ੋਅ ਦੇ ਵਿੱਚ। ਇਹ ਮਾਡਲ ਬਾਈ ਜੀ ਕਿਹਦੀ?
ਵੀਰੇ ਡਿਮਾਂਡ ਇਹਦੀ ਵੀ ਕਾਫੀ ਆ। ਜਿਹੜਾ ਟਾਈਗਰ ਸ਼ੋ ਆ ਨਾ, ਮੈਕੋ ਪੰਪ 'ਚ ਘੱਟ ਮਿਲਦਾ।
ਟੈਗ, ਅੱਛਾ ਜੀ, ਡੀ I ਪਚਵੰਜਾ,
ਹਾਂਜੀ, ਪਾਵਰ ਪਚਵੰਜਾ ਵਾਲਾ, ਨਾਲ ਦੇ ਟਾਇਰ ਸੱਤਰ ਪਝੱਤਰ ਪੈਸੇ ਨੇ ਟਰੈਕਟਰ ਦੇ ਵੀਰੇ।
ਠੀਕ ਠੀਕ ਹੈ ਜੀ,
ਇਹ ਸ਼ਟਲ 'ਚ ਵੀ ਆ ਗਿਆ ਵੀਰੇ ਨਾਲ।
ਓਕੇ ਜੀ। ਸ਼ਟਲ ਗੇਅਰ ਵਾਲਾ ਭਾਈ, ਡੀ ਡੀ I ਪਚਵੰਜਾ, ਐਚ ਪੀ ਦੀ ਆਹ ਲਿਖੀ ਹੋਈ ਹੈ ਅਠਵੰਜਾ ਕੈਟਾਗਰੀ, ਠੀਕ ਹੈ ਜੀ।
ਹਾਂਜੀ ਵੀਰੇ,
ਨਾਲ ਦੇ ਟਾਇਰ ਅੱਸੀ ਪਚਾਸੀ ਪੈਸੇ ਆ ਬਾਈ ਕਹਿੰਦਾ। ਆਪਣਾ ਬਾਈ ਵੀਹ ਮਾਡਲ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਠੀਕ ਹੈ ਜੀ।
ਵੀਹ ਜੀ। ਹਾਂਜੀ,
ਅੱਗੇ ਜੌਂਡੀਅਰ ਹੋਰ ਖੜਾ ਬਾਈ ਪੰਜਾਹ ਪੰਜਾੜੀ, ਪੰਜਾਹ ਪੰਜਾੜੀ ਬਾਈ ਕੋਲ ਤਿੰਨ ਖੜੇ ਆ, ਇੱਕ ਨਾ ਇੱਕ ਤਾਂ ਤੁਹਾਨੂੰ ਪਸੰਦ ਆ ਹੀ ਜਾਣਾ ਬਾਈ ਪੱਕਾ।
ਦੋ ਹੋਰ ਨੇ ਵੀਰੇ, ਉਹ ਧੋਣ ਗਏ ਹੋਏ ਨੇ, ਦੋ ਹੋਰ ਹੈਗੇ ਨੇ।
ਹੋਰ ਅੱਛਾ ਜੀ, ਠੀਕ ਹੈ ਜੀ। ਤੇ ਵੈਰਾਈਟੀ ਤੁਹਾਨੂੰ ਤਕਰੀਬਨ ਸਾਰੀ ਮਿਲੂਗੀ, ਹਾਲੈਂਡ ਤੋਂ ਲੈ ਕੇ ਸਵਰਾਜ, ਮਹਿੰਦਰਾ, ਤੁਹਾਨੂੰ ਸਾਰੇ ਟਰੈਕਟਰ ਮਿਲਣਗੇ, ਠੀਕ ਹੈ ਜੀ। ਆਹ ਬਾਈ ਮਾਡਲ ਕਿਹੜਾ ਜੀ?
ਇਹ ਵੀਹ ਹੈ ਵੀਰੇ।
ਦੋ ਹਜ਼ਾਰ ਵੀਹ ਮਾਡਲ ਹੈ। ਪਿਛਲੇ ਟਾਇਰ ਤਾਂ ਨਵੇਂ ਹੀ ਨੇ ਬਾਈ, ਹੈ ਨਾ ਜੀ?
ਹਾਂਜੀ ਹਾਂਜੀ ਵੀਰੇ,
ਲਓ ਜੀ, ਕਰੋ ਕੰਡੀਸ਼ਨ ਚੈੱਕ। ਆਪਾਂ ਬਾਈ ਤੁਹਾਨੂੰ ਕੋਈ ਬਹੁਤੀਆਂ ਉਹ ਨਹੀਂ ਦੱਸਿਆ, ਬਾਕੀ ਤੁਸੀਂ ਆਪਣੀ ਆ ਕੇ ਤਸੱਲੀ ਕਰਨੀ ਹੈ ਟਰੈਕਟਰਾਂ ਦੀ, ਠੀਕ ਹੈ ਜੀ। ਟਰੈਕਟਰ ਬਹੁਤ ਖੜੇ ਨੇ, ਆਪਾਂ ਹਰੇਕ ਟਰੈਕਟਰ ਤੇ ਦੋ ਦੋ ਤਿੰਨ ਤਿੰਨ ਮਿੰਟ ਲਾਉਣ ਲੱਗੇ, ਵੀਡੀਓ ਅੱਧੇ ਘੰਟੇ ਦੀ ਬਣ ਜਾਣੀ ਹੈ। ਇੱਕ ਡੀ I ਖੜਾ ਦੋ ਸੌ ਪੈਂਹਠ, ਇਹਦਾ ਬੰਪਰ ਬਾਈ ਪੇਂਟ ਹੋਇਆ, ਬਾਕੀ ਟਰੈਕਟਰ ਸਾਰਾ ਜੈਨੂਅਨ ਹੈ, ਠੀਕ ਹੈ ਜੀ। ਕਰੋ ਕੰਡੀਸ਼ਨ।
ਇਹ ਨੜਿਨਵੇਂ ਮਾਡਲ ਆ ਬਾਈ।
ਨੜਿਨਵੇਂ ਜੀ, ਇਹਦਾ ਰੇਟ ਦੱਸ ਦਿਓ ਬਾਈ।
ਹਾਂਜੀ ਵੀਰੇ, ਇਹਦਾ ਇੱਕ ਲੱਖ ਪਚਵੰਜਾ ਦੀ ਡਿਮਾਂਡ ਆ ਵੀਰੇ, ਬਾਕੀ ਕਰ ਦਾਂਗੇ ਮਾਣ।
ਇੱਕ ਪਚਵੰਜਾ ਮੁੱਲ ਹੈ ਜੀ, ਨੜਿਨਵੇਂ ਮਾਡਲ ਹੈ, ਟਰੈਕਟਰ ਚੰਗਾ ਬਾਈ ਪੂਰਾ। ਪਿਛਲੇ ਟਾਇਰ ਹੈਗੇ ਆ ਬਾਈ ਪੰਜਾਹ ਸੱਠ ਪੈਸੇ, ਠੀਕ ਹੈ ਜੀ। ਟਰੈਕਟਰ ਸੋਹਣਾ, ਰੰਗ ਰੁੰਗ ਦੇਖ ਲਓ ਟਰੈਕਟਰ ਦਾ, ਵਧੀਆ ਪਿਆ ਜੀ, ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਦੂਜੀ ਵੀਡੀਓ ਵਿੱਚ ਕਾਫੀ ਟਰੈਕਟਰ ਦਿਖਾਏ ਨੇ ਜੀ। ਬਾਕੀ ਟਰੈਕਟਰ ਆਹ ਜਿਹੜੇ ਆਪਾਂ ਤੁਹਾਨੂੰ ਕੱਲ੍ਹ ਵਾਲੇ ਬਲੌਗ ਉਹ ਖੜੇ ਨੇ, ਵੀਡੀਓ ਆਪਾਂ ਇਹ ਸਾਰੀ ਸੇਮ ਡੇ ਦੀ ਬਣਾਈ ਹੋਈ ਹੈ ਜੀ, ਠੀਕ ਹੈ ਜੀ।
ਹੋਰ ਹੈਗੇ ਦੋ ਵੀਰੇ।
ਇੱਕ ਸੋਨਾਲੀਕਾ ਬਾਈ, ਇਹ ਟਰੈਕਟਰ ਮੈਨੂੰ ਲੱਗਦਾ ਆਈ ਹਜੇ ਬਾਈ ਇਹਨਾਂ ਕੋਲ, ਇੱਕੀ ਮਾਡਲ ਹੈ, ਟੂ ਸਪੀਡ ਆ ਬਾਈ, ਥ੍ਰੀ ਹੈ ਜੀ?
ਇਹ ਟੂ ਸਪੀਡ ਆ ਵੀਰੇ, ਇੱਕੀ ਮਾਡਲ ਆ।
ਟੂ ਸਪੀਡ ਵਾਲਾ ਜੀ, ਡੀ I ਸੱਠ, ਠੀਕ ਹੈ ਜੀ। ਇੱਕੀ ਮਾਡਲ ਆ ਬਾਈ, ਵੇਟ ਬੂਟ ਲੱਗੇ ਹੋਏ ਆ ਟਰੈਕਟਰ ਨੂੰ, ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ ਆ ਵੀਰੇ ਸਾਢੇ ਪੰਜ ਲੱਖ ਦੀ।
ਸਾਢੇ ਪੰਜ ਲੱਖ।
ਜਿਹੜਾ ਜੱਗੂ ਵੀਰ ਦੀ ਵੀਡੀਓ ਦੇਖ ਕੇ ਆਊਗਾ, ਗਿਆਰਾਂ ਹਜ਼ਾਰ ਰੁਪਈਆ ਟਰੈਕਟਰ ਦੇ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ।
ਲਓ ਜੀ ਬਾਈ, ਕਰੋ ਗੱਲ, ਠੀਕ ਹੈ ਜੀ। ਤੇ ਦੋ ਟਰੈਕਟਰ ਬਾਈ ਬਾਹਰ ਖੜੇ ਆ ਵੀ ਦਿਖਾ ਦਈਏ, ਨਵੇੜ ਦੀ ਕੰਮ ਸਾਰਾ ਹੀ ਅੱਜ। ਲਓ ਜੀ, ਇੱਕ ਬਾਹਰ ਨੋਵੋ ਖੜਾ ਜੀ, ਇੱਕ ਮਹਿੰਦਰਾ ਖੜਾ ਦੋ ਸੌ ਪੈਂਹਠ। ਤੇ ਪਹਿਲਾਂ ਮਹਿੰਦਰੇ ਬਾਰੇ ਦੇ ਦਿਓ ਬਾਈ, ਦੱਸ ਦਿਓ ਮਹਿੰਦਰੇ ਬਾਰੇ, ਦੇ ਦਿਓ ਜਾਣਕਾਰੀ।
ਹਾਂਜੀ ਵੀਰੇ, ਇਹ ਦੋ ਹਜ਼ਾਰ ਬਾਈ ਮਾਡਲ ਆ ਵੀਰੇ।
ਠੀਕ ਹੈ ਜੀ, ਓਕੇ ਜੀ।
ਹਾਂਜੀ, ਚੱਲਿਆ ਥੋੜਾ ਟਰੈਕਟਰ, ਇਹ ਮੋਹਾਲੀ ਨੰਬਰ।
ਮੋਹਾਲੀ ਦਾ ਖਰੜ ਦਾ ਨੰਬਰ ਹੈ ਜੀ ਸਤਾਈ।
ਬੰਦਾ ਕਹਿੰਦਾ ਜਦੋਂ ਟਰੈਕਟਰ ਲਿਆਂਦਾ, ਕਹਿੰਦਾ ਪੀ ਵੀ ਪੈਂਹਠ ਬੰਦੇ ਘੈਂਟ, ਕਹਿੰਦਾ ਚਲਾਉਂਦੇ ਚਲਾਉਂਦੇ ਘੱਟੇ ਨੇ, ਛੇਤੀ ਉਹ ਚੇਂਜ ਕਰ ਦਿੰਦੇ ਆ।
ਅੱਛਾ, ਠੀਕ ਹੈ ਜੀ, ਠੀਕ ਹੈ, ਬਿਲਕੁਲ ਬਾਈ, ਪੱਕੀ ਗੱਲ ਆ ਬਾਈ, ਇਹ ਕੋਈ ਝੂਠ ਨਹੀਂ ਹੈਗਾ। ਲੋ ਜੀ, ਜਮਾਂ ਨਵਾਂ ਟਰੈਕਟਰ ਹੈ ਜੀ। ਇਹਦਾ ਰੇਟ ਦੱਸ ਦਿਓ ਬਾਈ ਟਰੈਕਟਰ ਦਾ।
ਇਹਦੀ ਵੀਰੇ ਸਵਾ ਚਾਰ ਦੀ ਡਿਮਾਂਡ ਆ, ਬਾਕੀ ਵੱਧ ਤੋਂ ਵੱਧ ਮਾਣ ਕਰ ਦਾਂਗੇ ਆਇਆਂ ਦਾ।
ਚਾਰ ਪੱਚੀ ਮੁੱਲ ਹੈ ਜੀ, ਬਾਈ ਕਹਿੰਦਾ ਵਧੀਆ ਮਾਨਤਾਨ ਹੋਊਗਾ ਟਰੈਕਟਰ ਚੋਂ। ਟਰੈਕਟਰ ਜਮਾਂ ਹੀ ਸ਼ੋਰੂਮ ਕੰਡੀਸ਼ਨ ਦਾ ਹੀ ਪਿਆ, ਠੀਕ ਹੈ ਜੀ। ਲੋ ਜੀ, ਦਿਖਾਓ ਕਿਤੇ ਟਰੈਕਟਰ ਨੂੰ ਹੈਗੀ ਕੋਈ ਕਮੀ ਟਰੈਕਟਰ 'ਚ। ਲੋ ਜੀ, ਅੱਗੇ ਛੇ ਸੌ ਪਚਵੰਜਾ ਖੜਾ ਬਾਈ, ਆਹ ਮਾਡਲ ਕਿਹੜਾ ਜੀ ਛੇ ਸੌ ਪਚਵੰਜਾ?
ਵੀਰੇ ਛੇ ਸੌ ਪਚਵੰਜਾ ਜੀ, ਮੈਕੋ ਪੰਪ ਵਾਲਾ ਆ ਗਿਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਵੀ ਮੈਕੋ ਪੰਪ ਵਾਲਾ ਮਾਡਲ ਜੀ।
ਹਾਂਜੀ, ਇਹ ਮਾਡਲ ਵੀਰੇ ਨਿਕਲਿਆ ਬਾਈ ਚ ਆ, ਮਾਰਕਾ ਦੋ ਹਜ਼ਾਰ ਇੱਕੀ ਦਾ।
ਠੀਕ ਹੈ, ਇੱਕੀ ਦੇ ਮਾਰਕੇ ਆ, ਕਾਪੀ ਬਾਈ ਦੀ ਹੈ ਜੀ। ਟਾਇਰ ਟੂਰ ਨਾਲ ਦੇ ਆ ਬਾਈ, ਪਿਛਲੇ ਟਾਇਰ ਰੇਡੀਅਲ ਪਏ ਹੋਏ ਬਾਈ।
ਹਾਂਜੀ
ਆ ਟਾਇਰ ਬਾਅਦ ਚ ਪਏ ਪਿਛਲੇ ਨਾ ਜੀ?
ਵੀਰੇ, ਹਾਂ, ਇਹ ਰੇਡੀਅਲ ਚ ਪਵਾਏ ਹੋਏ ਨੇ ਨਾ, ਜਦੇ ਪਵਾ ਲਿਆ, ਨਵਾਂ ਲਿਆ।
ਠੀਕ ਹੈ ਜੀ, ਓਕੇ ਜੀ। ਜੇਕੇ ਦੇ ਰੇਡੀਅਲ ਪਏ ਹੋਏ ਆ ਬਾਈ, ਠੀਕ ਆ। ਆ ਦੇਖੋ ਨਾਲ ਦੇ ਟਾਇਰ ਪਏ ਹੋਏ ਆ ਬਾਈ ਦੇ, ਠੀਕ ਹੈ ਜੀ।
ਹਾਂਜੀ,
ਕੰਡੀਸ਼ਨ ਦੇਖੋ ਟਰੈਕਟਰ ਦੀ, ਮਾੜਾ ਮੂੜਾ ਐਨ ਵਧੀਆ ਪਏ ਟਰੈਕਟਰ ਦੇ। ਲੋ ਜੀ, ਸ਼ਟਲ ਗੇਅਰ ਚ ਹੈ ਨਾ ਬਾਈ ਇਹ?
ਸ਼ਟਲ ਗੇਅਰ ਵੀਰੇ।
ਠੀਕ ਹੈ ਜੀ।
ਹਾਂਜੀ
ਤੇ ਲੋ ਜੀ ਬਾਈ, ਆਪਾਂ ਤੁਹਾਨੂੰ ਤਕਰੀਬਨ ਸਾਰੇ ਟਰੈਕਟਰ ਦਿਖਾਤੇ, ਬਾਕੀ ਦੇ ਟਰੈਕਟਰ ਹੋਰ ਵੀ ਹੁੰਦੇ ਨੇ ਬਾਈ ਕੋਲ, ਉੱਧਰ ਵੀ ਖੜੇ ਨੇ, ਠੀਕ ਹੈ ਜੀ। ਕਿਸੇ ਨੇ ਵੀ ਕੋਈ ਟਰੈਕਟਰ ਲੈਣਾ ਹੁੰਦਾ ਤਾਂ ਬਾਈ ਕੋਲ ਆ ਕੇ ਜ਼ਰੂਰ ਦੇਖ ਸਕਦਾ ਜੀ। ਲੋਕੇਸ਼ਨ ਚੈੱਕ ਕਰ ਲਓ ਜੀ, ਕਈ ਵਾਰ ਲੋਕੇਸ਼ਨ ਦਿੱਕਤ ਆਉਂਦੀ ਹੈ, ਬੱਸ ਅੱਡਾ ਇੱਧਰਲੀ ਸਾਈਡ ਰਹਿ ਗਿਆ। ਚੰਡੀਗੜ੍ਹ ਤੋਂ ਸਮਰਾਲਾ ਰੋਡ ਆ ਬਾਈ ਇਹ, ਤੇ ਬਾਈਪਾਸ ਤੇ ਉਤਰਨਾ ਪੈਂਦਾ ਆਪਾਂ ਨੂੰ।
ਹਾਂ,
ਹਲਕੀ ਬਾਈ, ਜੇ ਆਪਾਂ ਉੱਧਰ ਦੇ ਆਉਣਾ ਇੱਧਰ ਦੇ ਬਾਈਪਾਸ ਤੇ ਉਤਰਨਾ ਪੈਂਦਾ ਹੈ ਨਾ ਜੀ, ਸਮਰਾਲੇ ਸ਼ਹਿਰ ਵਾਲਾ ਰੋਡ ਹੈ।
ਚਾਹੇ ਤਾਂ ਹਾਂਜੀ ਵੀਰੇ, ਚਾਹੇ ਤਾਂ ਸਮਰਾਲਾ ਸ਼ਹਿਰ ਕਿੰਨੀ ਤੋਂ ਆ ਜਾਓ, ਚੌਂਕ ਤੋਂ ਸਾਰਾ ਆਪਣਾ ਡੇਢ ਕਿਲੋਮੀਟਰ ਤੇ ਸ਼ਾਪ ਆ।
ਠੀਕ ਹੈ ਜੀ, ਓਕੇ ਜੀ।
ਹਾਂਜੀ, ਜੇ ਇਧਰੋਂ ਮਾਲੀ ਤੋਂ ਆਉਣਾ ਫਿਰ ਸਿੱਧਾ, ਜਿਹੜਾ ਸਮਰਾਲਾ ਪਹਿਲਾ ਰੋਡ ਆ ਉਹਦੇ ਉੱਪਰ ਆਪਣਾ ਸ਼ੋਰੂਮ ਆ ਜੀ।
ਬਾਈ ਹੁਣ ਜਿੰਨੇ ਵੀ ਆਪ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਬਾਈ ਹੁਣ ਜਿੰਨੇ ਵੀ ਆਪਾਂ ਟਰੈਕਟਰ ਦਿਖਾਏ ਨੇ, ਰੇਟ ਤਾਂ ਆਪਾਂ ਵੈਸੇ ਪੰਜ ਚਾਰ ਟਰੈਕਟਰਾਂ ਦੱਸੇ ਆ, ਹੁਣ ਤੁਸੀਂ ਰੇਟ 'ਚ ਆਪੇ ਜਿਹੜਾ ਵੀ ਆਇਆ ਐਨ ਵਧੀਆ ਰੇਟ ਦੱਸੋ।
ਹਾਂਜੀ ਵੀਰੇ, ਕੋਈ ਗੱਲ ਨਹੀਂ, ਤੇਰਾ ਪੂਰਾ ਮਾਣ ਕਰਾਂਗੇ, ਤੇਰੀ ਵੀਡੀਓ ਦੇਖ ਕਿਹੜਾ ਆਊਗਾ।
ਠੀਕ ਹੈ ਬਾਈ। ਲੋ ਜੀ ਬਾਈ, ਬਾਈ ਕਹਿੰਦਾ ਵੀ ਕੋਈ ਵੀ ਆਊਗਾ ਆਪਾਂ ਵਧੀਆ ਮਾਣ ਤਾਣ ਕਰਾਂਗੇ, ਠੀਕ ਹੈ ਜੀ।
ਹਾਂਜੀ ਹਾਂਜੀ।
ਕੋਈ ਇਦਾਂ ਦੀ ਗੱਲਬਾਤ ਨਹੀਂ। ਰੇਟ ਨਾ ਦੱਸਣ ਦਾ ਵੀ ਆਪਣਾ ਆਪਣਾ ਤੁਹਾਨੂੰ ਰੀਜ਼ਨ ਦੱਸਿਆ, ਠੀਕ ਹੈ ਜੀ। ਬਹੁਤ ਵੀਰ ਗਲਤ ਰੇਟ ਲਾਉਂਦੇ ਨੇ ਟਰੈਕਟਰਾਂ ਦਾ, ਥੱਲੇ ਦੋ ਦੋ ਲੱਖ ਢਾਈ ਢਾਈ ਲੱਖ ਰੁਪਏ ਘੱਟ ਲਾ ਦਿੰਦੇ, ਤਾਂ ਕਰਕੇ ਬਾਈ ਫਿਰ ਸਾਨੂੰ ਵੀ ਇਹ ਗੱਲਾਂ ਚੰਗੀਆਂ ਨਹੀਂ ਲੱਗਦਾ, ਕਿਉਂਕਿ ਆਪਾਂ ਵੀ ਟਰੈਕਟਰ ਰੇਟ ਦੇ ਵਿੱਚ ਖਰੀਦੋ, ਤੁਹਾਨੂੰ ਵੀ ਪਤਾ ਕੋਈ ਵੀ ਚੀਜ਼ ਆ ਮਾਰਕੀਟ ਰੇਟ ਦੇ ਵਿੱਚ ਹੀ ਮਿਲਦੀ ਹੈ ਬਾਈ, ਠੀਕ ਹੈ ਜੀ। ਤਾਂ ਬਾਈ ਕੋਈ ਗਲਤੀ ਗੁਸਤਾਖੀ ਹੋਵੇ ਤਾਂ ਮਾਫ ਕਰਿਓ ਜੀ, ਠੀਕ ਹੈ ਜੀ। ਕਈ ਵਾਰ ਕੋਈ ਇੱਦਾਂ ਦੀ ਗੱਲ ਬੋਲ ਹੋ ਜਾਂਦੀ ਹੈ ਜਿਹੜੀ ਕਿਸੇ ਨੂੰ ਨਹੀਂ ਵੀ ਚੰਗੀ ਲੱਗਦੀ, ਠੀਕ ਹੈ ਜੀ। ਤੇ ਠੀਕ ਹੈ, ਅੱਜ ਦੇ ਵੀਡੀਓ ਵਿੱਚ ਇੰਨਾ ਹੀ ਜੀ, ਮਿਲਦੇ ਹਾਂ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।